ਜੋਤ ਲੱਗੀ ਹੋਈ ਸੀ ਘਰੇ, ਦੀਵਾ ਲੱਗਿਆ ਸੀ, ਉਹ ਚੂਹੇ ਨੇ ਸਿੱਟਤਾ ਤੇ ਅੱਗ ਲੱਗ ਗਈ ਤੇ ਕਮਰੇ ਦੇ ਵਿੱਚ ਸਾਰਾ ਸਮਾਨ ਮੱਚ ਗਿਆ ਤੇ ਮਾਤਾ ਦੇ ਪੈਰ ਮੱਚ ਗਏ, ਹੱਥ ਮੱਚ ਗਏ ਮਾਤਾ ਦੇ, ਹਨਾ, ਤਾਂ ਮੂੰਹ ਤੇ ਵੀ, ਢਿੱਡ ਤੇ ਵੀ ਸਾਰੇ ਇਹ ਬਰਨ ਹੋ ਗਏ। 3 ਵਾਰ ਤਾਂ ਇਹਨੂੰ ਹਾਰਟ ਅਟੈਕ ਆ ਚੁੱਕਿਆ, ਇੱਕ ਵਾਰ ਇਹਨਾਂ ਨੂੰ ਬ੍ਰੇਨ ਦਾ ਅਟੈਕ ਆ ਚੁੱਕਿਆ। ਇਹਨਾਂ ਨੂੰ ਪਿਛਲੇ 4 ਸਾਲਾਂ ਤੋਂ ਪਿੰਡ ਵਾਲਿਆਂ ਨੇ ਸਪੋਰਟ ਕੀਤੀ, ਉਹਨਾਂ ਨੇ ਮਦਦ ਕੀਤੀ।
ਆਂਟੀ ਸਹੀ ਸੀ ਨਾ, ਮਤਲਬ ਪਿੰਡ ਦੇ ਵਿੱਚ ਇਹਨਾਂ ਨੇ ਇੰਨਾ ਲੋਕਾਂ ਦੀ ਮਦਦ ਕੀਤੀ ਆ, ਵਿਆਹ ਸ਼ਾਦੀ ਦੇ ਵਿੱਚ ਜਿੱਥੇ ਵੀ ਲੋੜ ਸੀ ਇਹਨਾਂ ਨੂੰ ਸੱਦ ਲਿਆ, ਇਹਨਾਂ ਨੇ ਪਹੁੰਚਣਾ। ਤੇ ਫਿਰ ਉਹਦਾ ਰਿਜ਼ਲਟ ਇਹ ਹੈ ਵੀ ਸਾਰੇ ਲੋਕ ਨਾਲ ਖੜੇ ਆ।
ਜੇ ਮਾਂ ਨੇ ਕੁਝ ਚੰਗਾ ਕੀਤਾ ਸੀ, ਅੱਜ ਉਹਦਾ ਫਲ ਇਹਨੂੰ ਇਹ ਮਿਲਿਆ ਵੀ ਇਹਦਾ ਨਗਰ ਸਾਰਾ ਇਹਦੇ ਨਾਲ ਖੜ ਗਿਆ। 7-8 ਲੱਖ ਰੁਪਈਆ ਲਾਤਾ। ਤੇ ਮਾਂ ਨੂੰ ਐ ਸੀ ਵੀ ਜਾਂ ਤਾਂ ਰੱਬ ਮੈਨੂੰ ਚੱਕ ਹੀ ਲਵੇ ਫਿਰ ਇਦੋਂ ਪਹਿਲਾਂ ਵੀ ਮੈਂ ਇਸ ਦੁਨੀਆ ਤੋਂ ਹੀ ਤੁਰ ਜਾ, ਵੀ ਮੈਂ ਆਪਣੀ ਧੀ ਤੇ ਵੀ ਬੋਝ ਆ, ਇਹਦਾ ਵੀ ਘਰ ਖਰਾਬ ਕਰੀ ਜਾਂਦੀ ਆ, ਵੀ ਨਾਲ ਆਪਣੇ ਨਗਰ ਤੇ ਵੀ ਬੋਝ ਆ, ਵੀ ਉਹਨਾਂ ਨੇ ਵੀ ਇੰਨਾ ਕੁਝ ਕਰ ਲਿਆ। ਜਿੰਨੀਆਂ ਕੁ ਚੀਕਾਂ ਮਾਰ ਸਕਦੀ ਸੀ ਇਹਨੇ ਮਾਰੀਆਂ ਚੀਕਾਂ। ਨਾ ਇਹ ਉੱਠ ਕੇ ਭੱਜ ਸਕਦੀ ਸੀ, ਨਾ ਇਹ ਰੁੜ ਸਕਦੀ ਸੀ, ਨਾ ਇਹ ਪਾਸਾ ਲੈ ਸਕਦੀ ਸੀ। ਤਾਂ ਇਹ ਪਈ ਤੇ ਪਹਿਲਾਂ ਲੱਤਾਂ ਨੂੰ ਸੇਕ ਪਿਆ, ਲੱਤਾਂ ਮੱਚਣੀਆਂ ਸ਼ੁਰੂ ਹੋਈਆਂ, ਫਿਰ ਇਹ ਹੱਥ ਪੈਰ ਮਾਰਨ ਲੱਗੀ, ਹੱਥ ਮੱਚ ਗਏ ਸਾਰੇ। ਆ ਦੇਖੋ ਬਾਂਹ ਸਾਰੀ ਮੱਚੀ ਹੋਈ ਆ, ਆਹ ਬਾਂਹ ਤਾਂ ਜਮਾਂ ਹੀ ਕੰਮ ਨਹੀਂ ਸੀ ਕਰਦੀ, ਇਹ ਵੀ ਪਈ ਪਈ ਆ, ਸੇਕ ਲੱਗ ਗਿਆ ਸਾਰਾ। ਆ ਮਾਤਾ ਜੀ ਦਾ ਢਿੱਡ ਇੱਥੋਂ ਸਾਰਾ ਆ ਮੱਚ ਗਿਆ, ਦੇਖੋ ਕੱਪੜੇ ਨਾਲ ਹੀ ਜੁੜ ਗਏ, ਆ ਫੇਸ ਇੱਥੇ ਮੂੰਹ ਤੇ, ਆ ਧੌਣ ਤੇ। ਉਹ ਚੀਜ਼ ਨੂੰ ਮਹਿਸੂਸ ਕਰਕੇ ਦੇਖੋ।
ਇਹ ਮਾਤਾ ਜਿਹੜੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹਨਾਂ ਨੂੰ ਤਕਰੀਬਨ 4 ਸਾਲ ਪਹਿਲਾਂ ਪੈਰਾਲਾਈਜ਼ ਦਾ ਅਟੈਕ ਆ ਗਿਆ ਸੀ, ਜਿਹਦੇ ਕਰਕੇ ਇਹਨਾਂ ਦਾ ਇੱਕ ਪਾਸਾ ਖੜ੍ਹ ਗਿਆ ਸੀ ਅਤੇ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਸੀ, ਕਿਉਂਕਿ ਇਹਨਾਂ ਦੇ ਹਸਬੈਂਡ ਦੀ ਡੈਥ ਹੋਈ ਨੂੰ ਤਕਰੀਬਨ ਕਾਫੀ ਲੰਬਾ ਸਮਾਂ ਪਹਿਲਾਂ ਡੈਥ ਹੋ ਗਈ ਸੀ ਅਤੇ ਇੱਕ ਬੇਟੀ ਸੀ ਇਹਨਾਂ ਦੀ, ਬੇਟਾ ਕੋਈ ਹੈ ਨਹੀਂ ਸੀ। ਅਟੈਕ ਤੋਂ ਬਾਅਦ ਪਿੰਡ ਵਾਲਿਆਂ ਨੇ ਹੈਲਪ ਕੀਤੀ, ਆਸ ਗੁਆਂਢ ਨੇ ਹੈਲਪ ਕੀਤੀ ਅਤੇ NRI ਵੀਰਾਂ ਨੇ ਸਹਿਯੋਗ ਦਿੱਤਾ, ਇਹਨਾਂ ਦੀ ਦਵਾਈ ਬੂਟੀ ਚੱਲੀ, ਰਿਸ਼ਤੇਦਾਰਾਂ ਨੇ ਪੂਰਾ ਸਹਿਯੋਗ ਦਿੱਤਾ। ਦਵਾਈ ਬੂਟੀ ਤੋਂ ਬਾਅਦ ਇਹ ਹੌਲੀ ਹੌਲੀ ਰਿਕਵਰ ਹੋਣ ਲੱਗ ਗਏ। ਸੋ ਫਿਰ ਉਸ ਤੋਂ ਬਾਅਦ ਸਾਲ ਕੁ ਬਾਅਦ ਚਲੋ ਬੇਟੀ ਦੇ ਵਿਆਹ ਦੇ ਬਾਰੇ ਸੋਚਣ ਲੱਗੇ, ਵਿਆਹ ਹੋ ਗਿਆ। ਉਹਦੇ ਵਿੱਚ ਵੀ ਪਿੰਡ ਵਾਲਿਆਂ ਨੇ ਮਦਦ ਕੀਤੀ ਬਹੁਤ, ਹਰੇਕ ਨੇ ਵੱਧ ਤੋਂ ਵੱਧ ਮਦਦ ਕੀਤੀ। ਪਰ ਵਿਆਹ ਤੋਂ ਬਾਅਦ ਵੀ ਬੇਟੀ ਫਿਰ ਇਹਨਾਂ ਦੀ ਕੇਅਰ ਕਰਨ ਵਾਲਾ ਕੋਈ ਹੋਰ ਹੈ ਨਹੀਂ ਸੀ, ਇਸ ਕਰਕੇ ਇੱਥੇ ਹੀ ਰਹਿੰਦੇ ਸੀ, ਆਪਦੇ ਪੇਕੇ ਹੀ ਰਹਿੰਦੀ ਸੀ ਕੁੜੀ। ਅਤੇ ਲੰਬਾ ਸਮਾਂ ਇੱਦਾਂ ਹੀ ਚੱਲਦਾ ਰਿਹਾ। ਤਕਰੀਬਨ ਵਿਆਹ ਤੋਂ ਸਾਲ ਸਵਾ ਸਾਲ ਬਾਅਦ ਇੱਕ ਹਾਦਸਾ ਹੋ ਗਿਆ ਸੀ।
ਬੇਟੀ ਕਿਤੇ ਗੁਆਂਢ ਦੇ ਵਿੱਚ 5-7 ਮਿੰਟ ਲਈ ਗਏ ਸੀ ਤੇ ਇਹਨਾਂ ਦੇ ਘਰੇ ਪਿੱਛੇ ਇਹਨਾਂ ਨੇ ਜੋਤ ਲਾਈ ਹੋਈ ਸੀ। ਜੋਤ ਉਹ ਚੂਹੇ ਨੇ ਖਿੱਚ ਲਈ, ਆਂਟੀ ਨੇ ਆਪਦੇ ਦੱਸਣ ਦੀ ਗੱਲ ਆ। ਜੋਤ ਨੂੰ ਜਦੋਂ ਚੂਹੇ ਨੇ ਖਿੱਚਿਆ ਤੇ ਉਹ ਫਿਰ ਘਰ ਦੇ ਵਿੱਚ ਸਾਰੇ 'ਚ ਅੱਗ ਲੱਗ ਗਈ, ਜਿਹਦੇ ਕਰਕੇ ਇਹਨਾਂ ਦੇ ਪੈਰ ਤੇ ਇਹਨਾਂ ਦੇ ਪੇਟ 'ਤੇ ਵੀ ਬਰਨ ਹੋ ਗਏ ਸੀ, ਇਹਨਾਂ ਦਾ ਫੇਸ ਵੀ ਬਹੁਤ ਖਰਾਬ ਹੋ ਗਿਆ ਸੀ, ਬਾਹਾਂ ਵੀ ਖਰਾਬ ਹੋ ਗਿਆ ਸੀ। ਪਰ ਹੌਲੀ ਹੌਲੀ ਪਰਮਾਤਮਾ ਨੇ ਫਿਰ ਕਿਰਪਾ ਕੀਤੀ, ਆਸ ਗੁਆਂਢ ਨੇ ਹਰੇਕ ਨੇ ਸਹਿਯੋਗ ਦਿੱਤਾ। ਉਦੋਂ ਬਾਅਦ ਦਵਾਈ ਬੂਟੀ ਚੱਲੀ, ਘਰੇ ਡਾਕਟਰ ਇਹਨਾਂ ਦਾ ਟਰੀਟਮੈਂਟ ਕਰਨ ਆਉਂਦੇ ਸੀ। ਹੌਲੀ ਹੌਲੀ ਸਮਾਂ ਪੈਣ 'ਤੇ ਇਹਨਾਂ ਦਾ ਫਰਕ ਪੈ ਗਿਆ, ਜ਼ਖਮ ਵੀ ਸਾਰੇ ਭਰ ਗਏ। ਹੁਣ ਪ੍ਰੋਬਲਮ ਇਹ ਆ ਰਹੀ ਹੈ ਕਿ ਤਕਰੀਬਨ 4 ਸਾਲਾਂ ਤੋਂ ਬੇਟੀ ਇਸੇ ਸਿਚੁਏਸ਼ਨ ਦੇ ਵਿੱਚ ਆ। ਇੱਕ ਪਾਸੇ ਉਹਨੂੰ ਆਪਣੇ ਸਹੁਰੇ ਪਰਿਵਾਰ ਨੂੰ ਵੀ ਦੇਖਣਾ ਪੈਂਦਾ, ਇੱਕ ਪਾਸੇ ਆਪਣੀ ਮਾਤਾ ਦਾ ਵੀ ਖਿਆਲ ਰੱਖਣਾ ਪੈਂਦਾ। ਅਤੇ ਹੁਣ ਜਦੋਂ ਸਹੁਰੇ ਪਰਿਵਾਰ ਚਲੇ ਜਾਂਦੀ ਹੈ ਤਾਂ ਇੱਧਰ ਮਗਰ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਸੋ ਅਸੀਂ ਬਾਈ ਜੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਪ੍ਰੋਬਲਮ ਦਾ, ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਤਾਂ ਕਿ ਬੇਟੀ ਆਪਣੇ ਪਰਿਵਾਰ ਵੱਲ ਦੇਖ ਸਕੇ, ਆਪਣੇ ਪਰਿਵਾਰ ਨੂੰ ਸੰਭਾਲ ਸਕੇ ਅਤੇ ਨਾਲ ਦੀ ਨਾਲ ਉਹਨਾਂ ਦੀ ਮਾਤਾ ਦੀ ਵੀ ਕੇਅਰ ਹੋ ਜਾਵੇ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਬਾਈ ਜੀ ਇਸ ਗੱਲ 'ਤੇ ਗੌਰ ਕਰਨਗੇ ਅਤੇ ਕੋਈ ਨਾ ਕੋਈ ਸੋਲਿਊਸ਼ਨ ਜ਼ਰੂਰ ਹੋਊਗਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਮਾਤਾ ਜੀ ਅਮਰਜੀਤ ਕੌਰ ਜੀ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਚ ਆਏ ਨੇ।
ਹੈ ਹਾਂਜੀ ਹਾਂ।
ਸਾਡੇ ਕੋਲੇ ਲੈ ਕੇ ਆਏ ਨੇ ਸਾਡੇ ਟੀਮ ਦੇ ਮੈਂਬਰ ਹੀ ਨੇ, ਸਾਡੀ ਭੈਣ ਛੋਟੀ ਤੇ ਨਾਲ ਸਾਡਾ ਛੋਟਾ ਭਰਾ, ਇਹ ਦੋਨੋਂ ਭੈਣ ਭਰਾ ਨੇ। ਵੀਰੇ ਤੁਹਾਡਾ ਪੂਰਾ ਨਾਂ ਕੀ ਆ?
ਮੇਰਾ ਪਰਮਜੀਤ ਸਿੰਘ।
ਪਰਮਜੀਤ ਸਿੰਘ। ਭੈਣ ਦਾ ਪੂਰਾ ਨਾਂ ਹੈਗਾ ਜੋਤ ਕੌਰ। ਇਹ ਭੈਣ ਬੱਚਿਆਂ ਨੂੰ ਇੱਥੇ ਸਾਡੀਆਂ ਧੀਆਂ ਨੂੰ ਮੰਨ ਲਓ ਹਰ ਵਾਰ ਜਦੋਂ ਵੀ ਸਾਡੇ ਕੋਈ ਇੱਥੇ ਪ੍ਰੋਗਰਾਮ ਹੁੰਦਾ, ਇਹ ਭੈਣ ਹੁਣੀ ਚਾਹੇ ਉਹ ਨਾਟਕ ਦਾ ਚਾਹੇ ਕੋਈ ਹੋਰ ਪ੍ਰੋਗਰਾਮ ਆ ਕਲਚਰਲ, ਭੈਣ ਹੁਣੀ ਤਿਆਰੀਆਂ ਕਰਾਉਂਦੇ। ਤੇ ਇਹਨਾਂ ਨੇ ਸਾਡੇ ਨਾਲ ਸਾਂਝ ਪਾਈ ਵੀ ਸਾਡੇ ਗੁਆਂਢ ਦੇ ਵਿੱਚ ਇੱਕ ਮਾਤਾ ਜੀ ਨੇ, ਵੀ ਉਹਨਾਂ ਦੇ ਇੱਕੋ ਹੀ ਬੇਟੀ, ਵੀ ਪਿੱਛੇ ਮਾਤਾ ਜੀ ਬਿਮਾਰ ਹੋ ਗਏ, 4 ਸਾਲਾਂ ਤੋਂ ਬੈੱਡ ਤੇ ਪਏ ਆ। ਆਂਢ ਗੁਆਂਢ ਦੇ ਲੋਕ ਹੀ ਉਹਨੂੰ ਸਾਂਭਦੇ ਸੀ। ਤੇ ਪਿਛਲੇ 1 ਸਾਲ ਪਹਿਲਾਂ ਮਾਤਾ ਨੂੰ ਘਰੇ ਪਈ ਨੂੰ ਜੋਤ ਲੱਗੀ ਹੋਈ ਸੀ, ਘਰੇ ਦੀਵਾ ਲੱਗਿਆ ਸੀ, ਉਹ ਚੂਹੇ ਨੇ ਸਿੱਟਤਾ ਤੇ ਅੱਗ ਲੱਗ ਗਈ ਤੇ ਕਮਰੇ ਦੇ ਵਿੱਚ ਸਾਰਾ ਸਮਾਨ ਮੱਚ ਗਿਆ ਤੇ ਮਾਤਾ ਦੇ ਪੈਰ ਮੱਚ ਗਏ, ਹੱਥ ਮੱਚ ਗਏ ਮਾਤਾ ਦੇ, ਹਨਾ, ਤਾਂ ਮੂੰਹ ਤੇ ਵੀ ਢਿੱਡ ਤੇ ਵੀ ਸਾਰੇ ਇਹ ਬਰਨ ਹੋ ਗਏ ਸੀ। ਚਲੋ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਫਟਾਫਟ ਅੱਗ ਬੁਝਾਈ। ਭੈਣ ਬਾਹਰ ਗਏ ਹੋਏ ਸੀ ਕਿਤੇ ਕੋਈ ਸਮਾਨ ਲੈਣ, ਜਦੋਂ ਇਹ ਆਏ ਵਾਪਸ ਦੇਖਿਆ ਮਾਤਾ ਦੀ ਅੱਧੇ ਤੋਂ ਵੱਧ ਸਰੀਰ ਮੱਚਿਆ ਪਿਆ ਸੀ, ਫਟਾਫਟ ਹਸਪੀਟਲ ਲੈ ਗਏ। ਤੇ ਇੱਥੇ ਮੁਹੱਲੇ ਵਾਲਿਆਂ ਨੇ ਕਹੀਏ, ਧਾਂਦਰਾ ਪਿੰਡ ਆ ਜਾਂ ਪਿੰਡ ਵਾਲਿਆਂ ਨੇ ਕਹੀਏ, ਕਿਉਂਕਿ ਹੁਣ ਸ਼ਹਿਰ ਬਣ ਗਿਆ, ਪਹਿਲਾਂ ਪਿੰਡ ਹੀ ਸੀਗਾ। ਤੁਹਾਡੀ ਹੁਣ ਪੰਚਾਇਤ ਆ, ਪੰਚਾਇਤ ਆ ਹੈ, ਸ਼ਹਿਰ 'ਚ ਆ ਗਿਆ ਇਲਾਕਾ ਉਹ। ਤੇ ਉਹਨਾਂ ਨੇ ਬਹੁਤ ਮਦਦ ਕੀਤੀ ਰਲ ਕੇ। ਇਹਨਾਂ ਨੂੰ ਪਿਛਲੇ 4 ਸਾਲਾਂ ਤੋਂ ਪਿੰਡ ਵਾਲਿਆਂ ਨੇ ਸਪੋਰਟ ਕੀਤੀ, ਉਹਨਾਂ ਨੇ ਮਦਦ ਕੀਤੀ। ਹਰ ਘਰ ਦੇ ਵਿੱਚ ਸੁਵਿਧਾ, ਜਿਵੇਂ ਏਅਰ ਮੈਟਰਸ ਦਿੱਤਾ ਹੋਇਆ, ਡਾਈਪਰ ਲੱਗਣੇ ਆ, ਕੋਈ ਹੋਰ ਜਿਹੜੀ ਵੀ ਚੀਜ਼, ਦਵਾਈ ਦਾਰੂ, ਸਰਜਰੀਆਂ ਵੀ ਹੋਈਆਂ। 4 ਵਾਰ ਤਾਂ ਇਹਨਾਂ ਨੂੰ 3 ਵਾਰ ਤਾਂ ਇਹਨਾਂ ਨੂੰ ਹਾਰਟ ਅਟੈਕ ਆ ਚੁੱਕਿਆ ਤੇ ਇੱਕ ਵਾਰ ਇਹਨਾਂ ਨੂੰ ਬ੍ਰੇਨ ਦਾ ਅਟੈਕ ਆ ਚੁੱਕਿਆ।
ਤਾਂ ਇਹ ਸਾਰਾ ਕੁਝ ਆਪਣੇ ਵੱਲੋਂ ਨਗਰ ਨਿਵਾਸੀ ਕਰਦੇ ਰਹੇ। ਫਿਰ ਜਦੋਂ ਮਾਤਾ ਜੀ ਬਰਨ ਹੋ ਗਏ, ਜ਼ਿਆਦਾ ਬਿਮਾਰ ਹੋ ਗਏ, ਪਿੱਛੇ ਜੇ ਤਾਂ ਜਮਾਂ ਹੀ ਹੱਥਾਂ ਪੈਰਾਂ 'ਚ ਆ ਗਏ ਸੀ, ਤਾਂ ਫਿਰ ਕੁਝ ਰਿਸ਼ਤੇਦਾਰਾਂ ਨੇ ਤੇ ਨਗਰ ਨਿਵਾਸੀਆਂ ਨੇ ਰਲ ਕੇ ਇਹਨਾਂ ਦੀ ਇੱਕੋ ਇੱਕ ਬੇਟੀ ਆ ਰਾਜਦੀਪ ਕੌਰ, ਤਾਂ ਇਹਦੀ ਸ਼ਾਦੀ ਕਰਤੀ, ਇਹਦਾ ਵਿਆਹ ਕਰਤਾ ਵੀ ਚਲੋ ਮਾਂ ਦੇ ਬੈਠੇ ਬੈਠੇ ਧੀ ਦੇ ਹੱਥ ਪੀਲੇ ਕਰ ਦਈਏ, ਕਿਉਂਕਿ ਮਾਤਾ ਵੀ ਟੈਨਸ਼ਨ ਲੈਂਦੀ ਸੀ ਵੀ ਮੇਰੇ ਤੋਂ ਬਾਅਦ ਮੇਰੀ ਕੁੜੀ ਦਾ ਕੀ ਬਣੂਗਾ। ਤੇ ਗਾਂਹ ਚਲੋ waheguru ਦੀ ਮਿਹਰ ਨਾਲ ਪਰਿਵਾਰ ਮਿਲ ਗਿਆ ਵਧੀਆ, ਤੇ ਭੈਣ ਦਾ ਘਰ ਵਸਦਾ ਵਾ। ਹੁਣ ਮਾਤਾ ਜੀ ਪਹਿਲਾਂ ਨਾਲੋਂ ਠੀਕ ਆ, ਜ਼ਖਮ ਵੀ ਠੀਕ ਹੋ ਗਏ, ਕਿਉਂਕਿ ਇਲਾਜ ਵੀ ਵਧੀਆ ਹੋਇਆ ਤੇ ਬੇਟੀ ਨੇ ਵੀ ਆਪਣੇ ਵੱਲੋਂ ਬਹੁਤ ਸੇਵਾ ਕੀਤੀ, ਬਹੁਤ ਕੇਅਰ ਕੀਤੀ। ਪਿਛਲੇ 4 ਸਾਲਾਂ ਤੋਂ ਆਪਣੀ ਮਾਂ ਨੂੰ ਮੰਜੇ ਤੇ ਪਈ ਨੂੰ ਭੈਣ ਰਾਜਦੀਪ ਹੀ ਸੰਭਾਲਦੀ ਹੈ। ਧੰਨਵਾਦ ਦਲਜੋਤ ਭੈਣ ਉਹਨਾਂ ਦਾ ਜਾਂ ਵੀਰੇ ਉਹਨਾਂ ਨੇ, ਜਿਨ੍ਹਾਂ ਨੇ ਆਪਣੇ ਆਸ-ਪਾਸ ਪੜੋਸੀ ਹੋਣ ਦਾ, ਆਪਣਾ ਇੱਕ ਇਨਸਾਨ ਹੋਣ ਦਾ ਫਰਜ਼ ਨਿਭਾਇਆ। ਹੁਣ ਬੱਚੀ ਦਾ ਵਿਆਹ ਹੋ ਗਿਆ, ਮੋਹੀ ਪਿੰਡ ਹੀ ਵਿਆਹੀ ਹੋਈ ਆ। ਹੁਣ ਇਹ ਆਪਣੇ ਸਹੁਰਿਆਂ ਵਾਲੇ ਪਾਸੇ ਵੀ ਜਾਣਾ ਔਰ ਇੱਧਰ ਮੰਮੀ ਨੂੰ ਵੀ ਸੰਭਾਲਣਾ, ਤਾਂ ਇਹ ਦੋਨੇ ਚੀਜ਼ਾਂ ਇਹ ਤੋਂ ਮੈਨੇਜ ਨਹੀਂ ਹੋ ਪਾ ਰਹੀਆਂ। ਹੁਣ ਜੇ ਸਹੁਰੇ ਨਹੀਂ ਜਾਂਦੀ ਤਾਂ ਇੰਨੇ ਦਿਨ ਆਪਾਂ ਸਹੁਰਿਆਂ ਤੋਂ ਬਿਨਾਂ ਵੀ ਨਹੀਂ ਰਹਿ ਸਕਦੇ। ਉਹਨਾਂ ਨੇ ਵੀ ਬੇਟੇ ਦਾ ਵਿਆਹ ਕੀਤਾ, ਉਹ ਵੀ ਸੁੱਖ ਭਾਲਦੇ, ਉਹ ਵੀ ਚਾਹੁੰਦੇ ਆ ਵੀ ਸਾਡੀ ਨੂੰਹ ਆ ਜਿਹੜੀ ਸਾਡੇ ਘਰ ਦੇ ਕੰਮ ਸਾਂਭੇ। ਤੇ ਕਿਤੇ ਨਾ ਕਿਤੇ ਮਾਂ ਹੁਣ ਇਕੱਲਾਪਣ ਆਪਣੇ ਆਪ ਨੂੰ ਮਹਿਸੂਸ ਕਰਦੇ ਸੀ। ਤਾਂ ਫਿਰ ਇਹਨਾਂ ਨੇ ਆਪਣੇ ਨਗਰ ਵਾਲੇ ਆਸ-ਪਾਸ ਦੇ ਲੋਕਾਂ ਨਾਲ ਸਾਂਝੀ ਕੀਤੀ ਗੱਲ ਵੀ ਮੈਨੂੰ ਕਿਤੇ ਐਸੀ ਥਾਂ ਤੇ ਛੱਡ ਦਿਓ ਜਿੱਥੇ ਮੈਂ ਆਪਣਾ ਵਧੀਆ ਜੀਵਨ ਬਤੀਤ ਕਰ ਸਕਾਂ ਔਰ ਮੇਰੀ ਬੇਟੀ ਦਾ ਘਰ ਵਸ ਜਾਵੇ। ਕਿਉਂਕਿ ਮਾਂ ਨੂੰ ਵੀ ਫਿਕਰ ਸੀ ਵੀ ਜੇ ਇਸ ਚੱਕਰ 'ਚ ਰਹਿ ਗਈ ਵੀ ਕੁੜੀ ਮੇਰਾ ਫਿਕਰ ਕਰਦੀ ਆ, ਇਹਨੇ ਮੈਨੂੰ ਛੱਡਣਾ ਨਹੀਂ, ਵੀ ਇਹਦਾ ਕਿਤੇ ਘਰ ਨਾ ਟੁੱਟ ਜਾਵੇ, ਇਹਦਾ ਕਿਤੇ ਸਹੁਰਿਆਂ ਵਾਲੇ ਪਾਸਿਓਂ ਫਰਕ ਨਾ ਪੈ ਜਾਵੇ, ਮੁੜ ਕੇ ਮੈਂ ਫਿਰ ਪਹਿਲਾਂ ਹੀ ਮੰਜੇ ਤੇ ਪਈ ਆ, ਕੱਲ੍ਹ ਨੂੰ ਮੈਨੂੰ ਕੋਈ ਉਨੀ ਕੀ ਗੱਲ ਹੋ ਗਈ ਤਾਂ ਮੇਰੇ ਤੋਂ ਬਾਅਦ ਚ ਮੇਰੀ ਧੀ ਦਾ ਫਿਰ ਕੌਣ ਬਾਲੀ ਵਾਰਸ ਆ।
ਹਾਂਜੀ।
ਵੀ ਜਿਹੜਾ ਉਪਰਾਲਾ ਕੀਤਾ ਸੀ ਰਲ ਮਿਲ ਕੇ, ਉਹ ਤਾਂ ਹੀ ਸਫਲ ਹੋਊਗਾ ਵੀ ਜੇ ਮੇਰੀ ਧੀ ਆਪਦੇ ਘਰੇ ਜਾਵੇ।
ਬਸ।
ਇਹ ਪਹਿਲਾਂ ਇਸ ਤਰ੍ਹਾਂ ਦਾ ਕੇਸ ਸੀ, ਸਾਡੇ ਕੋਲੇ ਬਹੁਤ ਸਾਰੇ ਇਦਾਂ ਦੇ ਕੇਸ ਆਉਂਦੇ ਆ ਜਿੱਥੇ ਲੋਕ ਕਹਿੰਦੇ ਆ ਵੀ ਬੇਟੀ ਹੈਗੀ ਆ, ਸਾਂਭ ਨਹੀਂ ਸਕਦੇ, ਅਸੀਂ ਮਨਾ ਕਰ ਦਿੰਦੇ ਆ। ਜਿੱਥੇ ਕਈ ਵਾਰੀ ਸਾਡੇ ਕੋਲ ਇਹੋ ਜਿਹੇ ਕੇਸ ਆਉਂਦੇ, ਬੇਟਾ ਹੈਗਾ ਸਾਂਭ ਨਹੀਂ ਸਕਦੇ, ਅਸੀਂ ਮਨਾ ਕਰ ਦਿੰਦੇ ਆ ਵੀ ਕਿਉਂ ਨਹੀਂ ਸਾਂਭ ਸਕਦੇ ਤੁਸੀਂ ਭਾਈ। ਇੱਥੇ ਵੀ ਅਸੀਂ ਦਲਜੋਤ ਉਹਨਾਂ ਨਾਲ ਜਦੋਂ ਪਹਿਲਾਂ ਗੱਲ ਹੋਈ, ਲਾਡੀ ਉਹਨਾਂ ਨਾਲ, ਸਾਡੇ ਨਾਲ ਵੀਰ ਹੋਣੀ ਸੇਵਾ ਕਰਾਉਂਦੇ ਆ, ਗਿੱਕਾ, ਗੁਰਵਿੰਦਰ, ਸਾਰਿਆਂ ਨਾਲ ਪਹਿਲਾਂ ਅਸੀਂ ਇਹਨਾਂ ਨੂੰ ਵੀ ਇਹੀ ਗੱਲ ਕਹਿ ਕੇ ਪਹਿਲਾਂ ਮਨਾ ਕਰਤਾ ਸੀ ਵੀ ਜਦੋਂ ਬੇਟੀ ਹੈਗੀ ਆ, ਬੇਟੀ ਜ਼ਿੰਮੇਵਾਰੀ ਚੱਕੇ।
ਵੀ ਅੱਜ ਕੱਲ੍ਹ ਆਪਾਂ ਕਹਿੰਦੇ ਬੇਟਾ ਬੇਟੀ 'ਚ ਕੋਈ ਫਰਕ ਨਹੀਂ, ਵੀ ਫਿਰ ਬੇਟੀ ਕਿਉਂ ਨਹੀਂ ਜ਼ਿੰਮੇਵਾਰੀ ਚੱਕਦੀ? ਪਰ ਜਦੋਂ ਅਸੀਂ ਇਹ ਸਾਰੀ ਚੀਜ਼ ਦੀ ਪ੍ਰੋਪਰ ਪੜਤਾਲ ਕੀਤੀ, ਸਾਨੂੰ ਜਦੋਂ ਇਹ ਗੱਲ ਦੀ ਸਮਝ ਆਈ ਵੀ ਜਿਹੜੀ ਗੱਲ ਪਿੱਛੇ ਮਾਂ ਨੇ ਪਹਿਲਾਂ ਆਪਣੇ ਜੀਵਨ 'ਚ ਇੱਕ ਮੰਗ ਮੰਗੀ ਸੀ ਵੀ ਮੇਰੀ ਧੀ ਦੇ ਹੱਥ ਪੀਲੇ ਕਰ ਦਿਓ, ਤੇ ਜਿਹੜੀ ਮਹੱਲੇ ਵਾਲਿਆਂ ਨੇ, ਲੋਕਾਂ ਨੇ, ਪਿੰਡ ਵਾਲਿਆਂ ਨੇ ਰਲ ਕੇ ਇੱਕ ਕੋਸ਼ਿਸ਼ ਕੀਤੀ ਸੀ ਵੀ ਮਾਂ ਦੇ ਬੈਠੇ ਬੈਠੇ ਧੀ ਦੇ ਹੱਥ ਪੀਲੇ ਹੋ ਜਾਣ, ਉਹ ਕੋਸ਼ਿਸ਼ ਤਾਂ ਸਾਰੀ ਬੇਕਾਰ ਜਾ ਰਹੀ ਆ। ਵੀ ਜੇ ਹੁਣ ਧੀ ਆਪਣੀ ਮਾਂ ਕੋਲੇ ਬੈਠੀ ਰਹੂ ਤਾਂ ਉਹ ਆਪਦਾ ਘਰ ਕਿਵੇਂ ਵਸਾਊ? ਵੀ ਫਿਰ ਉਹਦਾ ਘਰ ਖਰਾਬ ਹੁੰਦਾ। ਵੀ ਮਾਂ ਨੂੰ ਐ ਸੀ ਵੀ ਜਾਂ ਤਾਂ ਰੱਬ ਮੈਨੂੰ ਚੱਕ ਹੀ ਲਵੇ ਫਿਰ ਇਦੋਂ ਪਹਿਲਾਂ ਵੀ ਮੈਂ ਇਸ ਦੁਨੀਆ ਤੋਂ ਹੀ ਤੁਰ ਜਾ, ਵੀ ਮੈਂ ਆਪਣੀ ਧੀ ਤੇ ਵੀ ਬੋਝ ਆ, ਇਹਦਾ ਵੀ ਘਰ ਖਰਾਬ ਕਰੀ ਜਾਂਦੀ ਆ, ਵੀ ਨਾਲ ਆਪਣੇ ਨਗਰ ਤੇ ਵੀ ਬੋਝ ਆ, ਵੀ ਉਹਨਾਂ ਨੇ ਵੀ ਇੰਨਾ ਕੁਝ ਕਰ ਲਿਆ, ਨਾ ਤਾਂ ਮੈਨੂੰ ਰੱਬ ਚੱਕਦਾ ਹੀ ਆ ਤੇ ਨਾ ਮੈਂ ਇੰਨੇ ਯੋਗ ਆ ਵੀ ਮੈਂ ਆਪਣੇ ਆਪ ਦੀ ਕੇਅਰ ਕਰ ਸਕਾਂ। ਇਹ ਸਾਰੀਆਂ ਗੱਲਾਂ ਦੀ ਜਦੋਂ ਸਾਨੂੰ ਸਮਝ ਆਈ, ਫਿਰ ਅਸੀਂ ਪਰਿਵਾਰ ਨਾਲ ਗੱਲ ਕੀਤੀ। ਕੱਲ੍ਹ ਵੀ ਆ ਕੇ ਗਏ ਸੀ ਦਿਲਜੋਤ ਭੈਣ ਹੋਣੀ, ਵੀਰੇ ਹੋਣੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਗੱਲ ਨਹੀਂ, ਲੈ ਕੇ ਆਓ ਇੱਥੇ ਆਪਣੇ ਕੋਲ, ਜੋ waheguru ਸਾਨੂੰ ਸੇਵਾ ਲਾਉਣਗੇ ਅਸੀਂ ਕਰਾਂਗੇ, ਕਿਉਂਕਿ ਸਾਡੀ ਵੀ ਇਹ ਮਾਂ ਵਾ। ਅਸੀਂ ਆਪਣੀ ਇਸ ਮਾਂ ਦੀ ਇਹਦੇ ਪੁੱਤ ਬਣ ਕੇ ਸੇਵਾ ਕਰ ਸਕੀਏ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ। ਅਸੀਂ ਆਪਣੀ ਇਸ ਧੀ ਦੇ ਨਾਲ, ਆਪਣੀ ਭੈਣ ਦੇ ਨਾਲ ਭਰਾ ਬਣ ਕੇ ਖੜ ਸਕੀਏ, ਸੱਚੇ ਪਾਤਸ਼ਾਹ ਸਾਨੂੰ ਕਿਰਪਾ ਕਰਨ, ਸਮੱਤ ਬੁੱਧੀ ਬਖਸ਼ਣ।
ਇੱਕ ਗੱਲ ਸਾਂਝੀ ਕਰਨੀ ਹੈ।
ਬਾਕੀ ਛੋਟਾ ਵੀਰ ਵੀ ਕੁਛ ਆਪਣੀ ਗੱਲ ਕਹਿਣੀ ਚਾਹੁੰਦਾ।
ਇਹਨਾਂ ਦੀ ਲੋਕਾਂ ਨੇ ਬਹੁਤ ਮਦਦ ਕੀਤੀ, ਪਰ ਉਸ ਤੋਂ ਪਹਿਲਾਂ ਮੈਂ ਇਹ ਗੱਲ ਕਰਦਾ ਕਿ ਜਦੋਂ ਆਂਟੀ ਸਹੀ ਸੀ ਨਾ, ਮਤਲਬ ਪਿੰਡ ਦੇ ਵਿੱਚ ਇਹਨਾਂ ਨੇ ਇੰਨਾ ਲੋਕਾਂ ਦੀ ਮਦਦ ਕੀਤੀ ਆ, ਵਿਆਹ ਸ਼ਾਦੀ ਦੇ ਵਿੱਚ ਜਿੱਥੇ ਵੀ ਲੋੜ ਸੀ ਇਹਨਾਂ ਨੂੰ ਸੱਦ ਲਿਆ, ਇਹਨਾਂ ਨੇ ਪਹੁੰਚਣਾ।
ਹੂੰ ਹੂੰ
ਤੇ ਫਿਰ ਉਹਦਾ ਰਿਜ਼ਲਟ ਇਹ ਆਇਆ ਵੀ ਸਾਰੇ ਲੋਕ ਨਾਲ ਖੜੇ ਆ। ਮਤਲਬ ਪਹਿਲਾਂ ਜੇ ਆਂਟੀ ਨੇ ਆਪਦੀ ਪੂਰੀ ਜ਼ਿੰਮੇਵਾਰੀ ਨਿਭਾਈ ਆ, ਮਤਲਬ ਤੁਸੀਂ ਦੇਖੋ ਵੀ ਆਪਦਾ ਘਰ ਦੇਖਿਆ,
ਹੂੰ ਹਰੇਕ ਦੇ ਦੁੱਖ ਦੇ ਸੌਦੇ ਮੂਹਰੇ।
ਮੈਂ ਕਹਿੰਦਾ ਚਾਹੇ ਵੀ ਤੇ ਮਤਲਬ ਇਹ ਪਿੰਡ ਹਰੇਕ ਬੰਦਾ ਕਹਿੰਦਾ ਇਸ ਚੀਜ਼ ਨੂੰ, ਆਂਟੀ ਦੇ ਮੈਂ ਮੂੰਹ ਤੇ ਵੀ ਗੱਲ ਕਰਦਾ, ਉਹਦਾ ਜਦੋਂ ਵਿਆਹ ਹੋਇਆ ਸਾਰਿਆਂ ਨੇ ਇਸ ਤਰੀਕੇ ਨਾਲ ਚਾਅ ਮਨਾਇਆ ਵੀ ਮੇਰੀ ਆਪਦੀ ਕੁੜੀ ਆ, ਮਤਲਬ ਹਰੇਕ ਬੰਦੇ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਸੋ ਇਹ ਇੱਕ ਬਹੁਤ ਵੱਡੀ ਐਗਜ਼ਾਮਪਲ ਵੀ ਆ, ਹਨਾ। ਤੇ ਦੂਜੇ ਨੰਬਰ ਤੇ ਜਦੋਂ ਹੁਣ ਤਕਰੀਬਨ 7-8 ਲੱਖ ਰੁਪਏ ਦੇ ਗੇੜੇ ਇਹਨਾਂ ਨੇ ਸਾਰਾ ਦੱਸਿਆ ਖਰਚਾ ਆਇਆ, ਇਹਦੇ ਵਿੱਚ ਜਿੱਥੋਂ ਪਤਾ ਹੀ ਨਹੀਂ ਲੱਗਿਆ, ਜਿਵੇਂ ਮੰਨ ਲਓ ਵੀ ਸਾਫ਼ ਰੂਹ ਸੀਗੀ ਤੇ ਉਹਦੇ ਕਰਕੇ ਕਿਸੇ ਨੇ ਕੁਛ ਕਰਤਾ, ਕਿਸੇ ਨੇ ਕੁਛ ਹੈਲਪ ਕਰਤੀ, ਬਹੁਤ ਮਤਲਬ 7-8 ਲੱਖ ਰੁਪਏ ਪਤਾ ਨਹੀਂ ਲੱਗਿਆ ਕਿੱਥੋਂ NRI ਬੰਦਿਆਂ ਨੇ ਇੰਨੀ ਹੈਲਪ ਕੀਤੀ, ਕਿਉਂਕਿ ਜਿਨ੍ਹਾਂ ਨਾਲ ਆਂਟੀ ਖੜ੍ਹਦੇ ਸੀਗੇ ਤੇ ਇਹਨਾਂ ਦੇ ਆਪਦੇ ਪਿੰਡੋਂ ਬਹੁਤ ਮਦਦ ਹੋਈ, ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ। ਸੋ ਉਸ ਤੋਂ ਬਾਅਦ ਇੰਨੀ ਸਾਰਾ ਕੁਝ ਹੋਣ ਦੇ ਬਾਵਜੂਦ ਫਿਰ ਇਹਦੇ ਮਨ 'ਚ ਵੀ, ਸਾਰਿਆਂ ਦੇ ਮਨ 'ਚ ਸੀ ਵੀ ਹੁਣ ਤੱਕ ਤਾਂ ਚਲੋ ਸਾਰਿਆਂ ਨੇ ਕੀਤਾ, ਤਕਰੀਬਨ 4 ਸਾਲ ਹੋ ਗਏ ਹਨਾ, ਵੀ ਹੁਣ ਵੀ ਗਾਹਾਂ ਇਦਾਂ ਦੀ ਸਾਂਭ ਸੰਭਾਲ ਦਾ ਹੋ ਜਵੇ, ਪਰਮਾਤਮਾ ਨੇ ਚਲੋ ਹੀਲਾ ਵਸੀਲਾ ਕਰਨਾ ਹੁੰਦਾ। ਫਿਰ ਅਸੀਂ ਤੁਹਾਡੇ ਕੋਲੇ ਤਾਂ ਹੀ ਗੱਲ ਕੀਤੀ ਸੀ ਤੇ ਸਾਨੂੰ ਉਮੀਦ ਸੀਗੀ ਵੀ ਤੁਸੀਂ ਇਹ ਚੀਜ਼ ਨੂੰ ਸਮਝੋਗੇ। ਤੁਸੀਂ ਜਿਵੇਂ ਹੁਣ ਸਾਰੀ ਚੀਜ਼ ਨੂੰ ਸਮਝਿਆ, ਉਸ ਤੋਂ ਬਾਅਦ ਤੁਸੀਂ ਡਿਸੀਜਨ ਲਿਆ, ਸੋ ਤੁਹਾਡਾ ਵੀ ਬਹੁਤ ਧੰਨਵਾਦ ਆ।
ਧੰਨਵਾਦ ਛੋਟੇ ਵੀਰ ਤੁਹਾਡਾ ਵੀ, ਤੁਸੀਂ ਐਫਰਟਸ ਕੀਤੇ।
ਹਾਂਜੀ।
ਇੱਥੋਂ ਆਪਾਂ ਨੂੰ ਇੱਕ ਸਿੱਖਿਆ ਵੀ ਮਿਲਦੀ ਹੈ। ਆਪਾਂ ਜੋ ਬੀਜਦੇ ਹਾਂ ਉਹ ਵੱਢਦੇ ਹਾਂ। ਆਪਾਂ ਜੇ ਚੰਗਾ ਕਰਦੇ ਹਾਂ ਉਹਦਾ ਵੀ ਫਲ ਮਿਲਦਾ, ਜੇ ਮਾੜਾ ਕਰਦੇ ਹਾਂ ਫਲ ਉਹਦਾ ਵੀ ਮਿਲਦਾ। ਜੇ ਮਾਂ ਨੇ ਕੁਝ ਚੰਗਾ ਕੀਤਾ ਸੀ, ਅੱਜ ਉਹਦਾ ਫਲ ਇਹਨੂੰ ਇਹ ਮਿਲਿਆ ਵੀ ਇਹਦਾ ਨਗਰ ਸਾਰਾ ਇਹਦੇ ਨਾਲ ਖੜ ਗਿਆ। 7-8 ਲੱਖ ਰੁਪਈਆ ਲਾਤਾ ਮਹੱਲੇ ਨੇ, ਪਿੰਡ ਨੇ ਰਲ ਕੇ ਲਾਤਾ, ਔਰ ਧੀ ਦਾ ਵਿਆਹ ਕਰਤਾ, ਉਹਦੀ ਹਰ ਇੱਕ ਖੁਸ਼ੀ ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਾਰੇ ਨਗਰ ਨੇ ਕੀਤੀ, ਔਰ ਅੱਜ ਵੀ ਉਹਦੇ ਨਾਲ ਖੜੇ ਆ। 4 ਸਾਲ ਬੜਾ ਵੱਡਾ ਲੰਬਾ ਸਮਾਂ ਹੁੰਦਾ। ਲੋਕ 2 ਮਹੀਨੇ 4 ਮਹੀਨੇ ਖੜ ਕੇ ਆਪਦਿਆਂ ਨੂੰ ਵੀ ਛੱਡ ਕੇ ਪਰੇ ਹੋ ਜਾਂਦੇ ਆ। ਕਿਸੇ ਬਗਾਨੇ ਨਾਲ ਖੜਨਾ ਤਾਂ ਆਪਣੇ ਆਪ 'ਚ ਇੱਕ ਵੱਡੀ ਮਿਸਾਲ ਆ। ਪਰ ਇਹ ਇਸ ਮਾਂ ਦਾ ਬੀਜਿਆ ਹੋਇਆ ਸੀ ਜੋ ਇਹਨੇ ਵੱਢਿਆ। ਚਲੋ ਦੁੱਖ ਸੁੱਖ ਕਰਮਾਂ ਦੇ ਆ। ਤੁਸੀਂ ਸੋਚ ਕੇ ਦੇਖੋ ਉਹ ਮੰਜ਼ਰ, ਜਦੋਂ ਇਹ ਕਮਰੇ 'ਚ ਪਈ ਸੀ ਤਾਂ ਇਹਦੀ ਬੇਟੀ ਘਰੇ ਜੋਤ ਲਾ ਕੇ ਮੱਥਾ ਟੇਕ ਕੇ ਮਹਾਰਾਜ ਦੀ ਉੱਥੇ ਤਸਵੀਰ ਮੂਹਰੇ ਤੇ ਆਪਦਾ ਬਾਹਰ ਕੁਝ ਕੰਮ ਕਰਨ ਚਲੇ ਗਈ, ਤਾਂ ਉਹ ਜੋਤ ਲੱਗੀ ਹੋਈ ਸੀ ਤੇ ਚੂਹਾ ਆਇਆ, ਚੂਹੇ ਨੇ ਉਹ ਜੋਤ ਵਿੱਚੋਂ ਖਿੱਚ ਲਈ ਤੇ ਉਹਦੇ ਵਿੱਚੋਂ ਅੱਗ ਨਿਕਲ ਕੇ ਥੱਲੇ ਕੱਪੜੇ ਨੂੰ ਲੱਗ ਗਈ, ਅਲਮਾਰੀ ਦੇ ਉੱਤੇ ਜਿਵੇਂ ਪਰਦਾ ਲੱਗਿਆ ਹੁੰਦਾ ਜਾਂ ਕੋਈ ਹੋਰ ਕੱਪੜੇ ਪਏ, ਹੌਲੀ ਹੌਲੀ ਅੱਗ ਵੱਧਦੀ ਵੱਧਦੀ ਕਮਰੇ 'ਚ, ਪੂਰੇ ਕਮਰੇ 'ਚ ਫੈਲ ਗਈ। ਮਾਂ ਤਾਂ ਹਿੱਲ ਹੀ ਨਹੀਂ ਸਕਦੀ ਸੀ, ਸਿਰਫ ਚੀਕਾਂ ਮਾਰ ਸਕਦੀ ਸੀ। ਜਿੰਨੀਆਂ ਕਿ ਚੀਕਾਂ ਮਾਰ ਸਕਦੀ ਸੀ ਇਹਨੇ ਮਾਰੀਆਂ ਚੀਕਾਂ। ਨਾ ਇਹ ਉੱਠ ਕੇ ਭੱਜ ਸਕਦੀ ਸੀ, ਨਾ ਇਹ ਰੁੜ ਸਕਦੀ ਸੀ, ਨਾ ਇਹ ਪਾਸਾ ਲੈ ਸਕਦੀ ਸੀ। ਤਾਂ ਇਹ ਪਈ ਤੇ ਪਹਿਲਾਂ ਲੱਤਾਂ ਨੂੰ ਸੇਕ ਪਿਆ, ਲੱਤਾਂ ਮੱਚਣੀਆਂ ਸ਼ੁਰੂ ਹੋਈਆਂ, ਫਿਰ ਇਹ ਹੱਥ ਪੈਰ ਮਾਰਨ ਲੱਗੀ, ਹੱਥ ਮੱਚ ਗਏ ਸਾਰੇ। ਆ ਦੇਖੋ ਬਾਂਹ ਸਾਰੀ ਮੱਚੀ ਹੋਈ ਆ, ਆਹ ਬਾਂਹ ਤਾਂ ਜਮਾਂ ਹੀ ਕੰਮ ਨਹੀਂ ਸੀ ਕਰਦੀ, ਇਹ ਵੀ ਪਈ ਪਈ ਆ, ਸੇਕ ਲੱਗ ਗਿਆ ਸਾਰਾ। ਆ ਮਾਤਾ ਜੀ ਦਾ ਢਿੱਡ ਇੱਥੋਂ ਸਾਰਾ ਆ ਮੱਚ ਗਿਆ, ਆ ਫੇਸ ਇੱਥੇ ਮੂੰਹ ਤੇ, ਆ ਧੌਣ ਤੇ। ਉਹ ਚੀਜ਼ ਨੂੰ ਮਹਿਸੂਸ ਕਰਕੇ ਦੇਖੋ ਵੀ ਇੱਕ ਬੰਦਾ ਪਿਆ ਜਿਹੜਾ ਹਿੱਲ ਨਹੀਂ ਸਕਦਾ ਔਰ ਉਹਦੇ ਆਸੇ-ਪਾਸੇ ਅੱਗ ਲੱਗ ਗਈ ਚਾਰੇ ਪਾਸੇ। ਤੇ ਅੱਗ ਵੀ ਉਸ ਕਮਰੇ 'ਚ ਲੱਗੀ, ਉਸ ਘਰ 'ਚ ਲੱਗੀ ਜਿਹੜਾ ਉਹਨੇ ਬੜੀ ਔਖੀ ਇਕੱਲੀ ਇਕੱਲੀ ਇੱਟ ਲਾ ਕੇ ਉਹ ਘਰ ਬਣਾਇਆ ਸੀ, ਤੇ ਸਮਾਨ ਉਹ ਮੱਚ ਰਿਹਾ ਸੀ ਜਿਹੜਾ ਬੜਾ ਔਖਾ ਮੁੱਲ ਲੈ ਲੈ ਕੇ ਛੋਟੀਆਂ ਛੋਟੀਆਂ ਚੀਜ਼ਾਂ ਘਰ 'ਚ ਬਣਾਈਆਂ ਸੀ। ਕੋਈ ਚਾਹੇ ਕੱਪੜਾ ਹੀ ਹੋਵੇ ਸੈਲਫ ਤੇ ਪਾਇਆ ਹੋਇਆ, ਚਾਹੇ ਕੋਈ ਪਰਦਾ ਹੀ ਲੱਗਿਆ ਹੋਵੇ, ਚਾਹੇ ਪੇਟੀ ਤੇ ਪਾਏ ਹੋਏ ਖੇਸ ਹੋਣ, ਚਾਹੇ ਕੋਲੇ ਪਈਆਂ ਕੁਰਸੀਆਂ ਹੋਣ ਦੋ, ਚਾਹੇ ਕੋਈ ਲੱਕੜ ਦਾ ਟੇਬਲ ਹੋਵੇ, ਚਾਹੇ ਜਿਹੜੀ ਰਜਾਈ ਪਈ ਸੀ ਕੋਲੇ, ਗਦੈਲੇ ਪਏ ਸੀ, ਉਹ ਮਤਲਬ ਉਹ ਸਾਰੀਆਂ ਚੀਜ਼ਾਂ ਮੱਚਣੀਆਂ ਸ਼ੁਰੂ ਹੋ ਗਈਆਂ ਤੇ ਇਹ ਸਿਰਫ ਚੀਕਾਂ ਮਾਰ ਸਕਦੀ। ਤੇ ਉਹ waheguru ਨੇ ਫੇਰ ਇਸ ਮਾਂ ਦਾ ਬੀਜਿਆ ਹੋਇਆ ਮੂਹਰੇ ਆਇਆ। ਆਸੇ-ਪਾਸੇ ਦੇ ਲੋਕਾਂ ਨੇ ਆਵਾਜ਼ ਸੁਣੀ, ਧੂੰਆਂ ਨਿਕਲਦਾ ਦੇਖਿਆ, ਜਾ ਕੇ ਭੱਜ ਕੇ ਇਹਨੂੰ ਅੰਦਰੋਂ ਕੱਢਿਆ ਬਾਹਰ, ਫਿਰ ਜ਼ਿੰਦਗੀ ਬਚਾ ਲਈ ਇਹਦੀ।
ਔਰ ਫਿਰ ਦਾਖਲ ਕਰਾਇਆ, ਕਈ ਮਹੀਨੇ ਇਲਾਜ ਚੱਲਿਆ। ਅੱਜ ਜ਼ਖਮ ਬਿਲਕੁਲ ਸੁੱਕ ਗਏ ਸਾਰੇ। ਤੇ ਜੇ ਉਹ ਤਸਵੀਰਾਂ ਅਸੀਂ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖਾ ਨਹੀਂ ਸਕਦੇ, ਵੀ ਜੇ ਤੁਹਾਨੂੰ ਦਿਖਾਈਏ, ਆ ਸਾਰਾ ਮਾਸ ਲਿਆ ਹੋਇਆ ਸੀ, ਆ ਬਾਹਾਂ ਸਾਰੀਆਂ ਟੋਟਲੀ ਮੰਨ ਲਓ ਸਕਿਨ ਮੱਚ ਗਈ ਸੀ, ਆ ਪੈਰਾਂ ਦੀ ਸਾਰੀ ਸਕਿਨ ਮੱਚ ਗਈ ਸੀਗੀ, ਤੇ ਢਿੱਡ ਦੀ ਸਕਿਨ ਮਤਲਬ। ਪਰ ਗੱਲ ਉਹੀ ਆ ਵੀ ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੁੰਦਾ, ਤੇ ਜਿੰਨਾ ਕੋਈ ਚੰਗਾ ਕਰਾਂਗੇ ਉਨਾ ਸਾਡਾ ਵੀ ਚੰਗਾ ਲਾਜ਼ਮੀ ਹੁੰਦਾ। ਅੱਜ ਧੀ ਦੇ ਨਾਲ, ਰਾਜਦੀਪ ਦੇ ਨਾਲ ਇਹ ਸਾਰਾ ਪਿੰਡ ਖੜਾ, ਇਹਦਾ ਨਗਰ ਖੜਾ। ਸਾਨੂੰ ਕਿੰਨੇ ਹੀ ਬੰਦਿਆਂ ਦੇ ਫੋਨ ਆਏ ਪਿੰਡੋਂ ਵੀ, ਇਹਨਾਂ ਦੇ ਆਸ ਪੜੋਸ ਦੇ ਲੋਕਾਂ ਦੇ ਵੀ, ਵੀ ਨਹੀਂ ਇਹ ਲੋੜਵੰਦ ਆ, ਇਹਨਾਂ ਨੂੰ ਜ਼ਰੂਰ ਰੱਖੋ। ਜਿੰਨੇ ਬੰਦਿਆਂ ਤੋਂ ਅਸੀਂ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਸਾਰਿਆਂ ਨੇ ਇਹੀ ਕਿਹਾ ਵੀ ਜ਼ਰੂਰ ਰੱਖੋ, ਵੀ ਜੇ ਬੱਚੀ ਦਾ ਘਰ ਬਚ ਜੂਗਾ ਜੇ ਤੁਸੀਂ ਮਾਂ ਨੂੰ ਰੱਖ ਲਓਗੇ। ਤੇ ਅੱਜ ਵੀ ਪਿੰਡ ਦੇ ਵੀਰ ਹੋਣੀ ਖੜੇ ਨੇ ਸਾਰੇ, ਪਤਵੰਤੇ ਸੱਜਣ ਵੀ ਆਏ ਨੇ ਨਾਲ। ਤੇ waheguru ਕਿਰਪਾ ਕਰਨ ਅਸੀਂ ਇਸ ਅਮਰਜੀਤ ਕੌਰ ਮਾਤਾ ਜੀ ਦੇ ਆਪਣੇ ਪੁੱਤ ਬਣ ਸਕੀਏ, ਇਸ ਭੈਣ ਦੇ ਭਰਾ ਬਣ ਸਕੀਏ। waheguru ਕਿਰਪਾ ਕਰਨ ਇਹ ਮਾਂ ਦੀ ਇੱਥੇ ਫਿਜ਼ੀਓਥੈਰੇਪੀ ਹੋਊਗੀ ਹੁਣ, ਇਹ ਮਾੜਾ ਮੋਟਾ ਬੈਠਣ ਜੋਗੀ ਹੋ ਜਾਵੇ ਵੀਲ ਚੇਅਰ ਤੇ, ਹੌਲੀ ਹੌਲੀ ਇਹ ਵਾਕਰ ਨਾਲ ਮਾੜਾ ਮੋਟਾ ਚੱਲਣ ਜੋਗੀ ਹੋ ਜਾਵੇ, ਆਪਣਾ ਆਪ ਸੰਭਾਲਣ ਜੋਗੀ ਹੋ ਜਾਵੇ, ਜਿੰਨੇ ਸਵਾਸ ਉਹਨੇ ਬਖਸ਼ੇ ਆ ਉਹ ਚੰਗੇ ਤਰੀਕੇ ਨਾਲ ਪੂਰੇ ਕਰ ਸਕੇ, ਉਹ ਸੁੱਖ ਸ਼ਾਂਤੀ ਨਾਲ ਪੂਰੇ ਕਰ ਸਕੇ, ਤੇ ਆਪਣੀ ਧੀ ਨੂੰ ਆਪਣੇ ਹੱਥੀਂ ਆਪਣੇ ਅੱਖੀਂ ਰੰਗੀ ਵਸਦਾ ਦੇਖ ਸਕੇ ਮਾਂ। ਅਰਦਾਸ ਕਰਿਓ ਸਾਰੇ ਜਾਣੇ। ਧਾਂਦਰਾ ਪਿੰਡ ਆ, ਜ਼ਿਲ੍ਹਾ ਲੁਧਿਆਣਾ ਵਾ, ਤੇ ਇਹ ਮਾਂ ਅਮਰਜੀਤ ਕੌਰ ਤੇ ਇਹਨਾਂ ਦੀ ਬੇਟੀ ਰਾਜਦੀਪ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।